ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਆਪਾਂ ਜ਼ਿਮੀਂਦਾਰਾ ਟਰੈਕਟਰ ਵਰਕਸ਼ਾਪ ਤੇ ਰਾਜੂ ਵੀਰੇ ਕੋਲ ਆਇਆ। ਇੱਕ ਮਹੀਨੇ ਦੀ ਮਿਹਨਤ ਤੋਂ ਬਾਅਦ ਆਇਓ ਤੁਹਾਨੂੰ ਦੱਸਦੇ ਹੁਣ ਵੀ ਟਰੈਕਟਰ ਕਿੰਨਾ ਕੁ ਤਿਆਰ ਹੋ ਗਿਆ, ਕਿੱਥੇ ਪਹੁੰਚ ਗਏ ਤੇ ਕਿਵੇਂ ਇਹਦਾ ਗੇਅਰ ਫਿੱਟ ਕੀਤਾ, ਕੀ ਕੀ ਉਹਦੇ ਵਿੱਚ ਆਪਾਂ ਸਪੀਡਾਂ ਨੇ ਕੁਝ ਚੇਂਜ ਕਰੀਆਂ ਨੇ, ਤੇ ਨਾਲ ਇੱਕ ਰਾਜੂ ਨੇ 3 ਸਪੀਡ ਗੇਅਰ ਕੀਤਾ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਦਿੰਨੇ ਆ ਜਾਣਕਾਰੀ। ਆਜੋ। ਤੇ ਇੱਧਰ ਦੇਖੋ, ਇਹ ਇੱਕ ਟਾਇਰ ਵੀ ਲਾਤਾ ਅਸੀਂ ਤੇ ਆ ਗੇਅਰ ਦੀ ਫਿਟਿੰਗ ਵੀ ਰਾਜੂ ਵੀਰੇ ਨੇ ਕਰਤੀ ਹਨਾ। ਇਹ ਇੱਕ ਮਹੀਨੇ ਦੀ ਮਿਹਨਤ ਤੋਂ ਬਾਅਦ ਅਸੀਂ ਇੱਥੇ ਪਹੁੰਚੇ ਆ। ਤੇ ਆ ਦੇਖੋ ਕਰਾਊਨ ਪਿਨੀਅਨ ਤਾਂ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ, ਸਾਰਾ ਐਨ ਚੰਗੀ ਤਰ੍ਹਾਂ ਫਿੱਟ ਕਰਤਾ ਸੀ। ਤੇ ਇਹਦੇ ਆਹ ਗੇਅਰ ਵੀ ਇਹ ਵੀ ਮੰਨ ਲਓ 4-5 ਦਿਨਾਂ ਦੇ ਵਿੱਚ ਇਹਦੀ ਸੈਟਿੰਗ ਆਈ ਆ, ਕਿਉਂਕਿ ਜਿਹੜੀ ਇਹਦੀ ਆਹ ਬਾਡੀ ਹੈ ਇਹ ਪੁਰਾਣੀ ਆ, ਇਹਦੇ ਵਿੱਚ ਕੁਛ ਗਰਾਰੀਆਂ ਜਿਹੜੀਆਂ ਜਿਵੇਂ ਪਹਿਲੇ ਗੇਅਰ ਦੀ ਗਰਾਰੀ ਆ ਉਹ ਘੱਟ ਚੱਕਰਾਂ ਵਾਲੀ ਪਾਈ ਆ ਤੇ ਉਹ ਮੋਟੀ ਸੀ, ਉਹ ਥੋੜੇ ਜਿਹੇ ਉਹਦੇ ਦੰਦੇ ਰਗੜ ਕੇ ਵੀ ਨਾਲ ਟੱਚ ਨਾ ਕਰੇ, ਨਾਲ ਟੱਚ ਕਰਦੇ ਸੀ ਪਹਿਲਾਂ ਹੁਣ ਨਵੇਂ ਮਾਡਲ ਦੇ, ਫਿਰ ਉਹ ਥੋੜੀ ਜਿਹੀ ਖਰਾਬ ਤੇ ਉਹਦਾ ਫੇਸ ਲਾ ਕੇ ਫਿਰ ਉਹ ਪਾਈ ਆ। ਤੇ ਆਹ ਆਪਾਂ ਇੱਧਰ ਇੱਥੇ ਆਰਮੀ ਡੋਲ ਲੱਗੂ, ਪਾਵਰ ਸਟੀਅਰਿੰਗ ਵਾਲਾ ਆਹ ਸਿਸਟਮ ਬਣਾ। ਇਹ ਵੀਰੇ ਨੇ ਜਿਹੜਾ ਆਹ 3 ਸਪੀਡ ਗੇਅਰ ਲਾਇਆ ਆਹ ਵਾਲਾ, ਇਹਦਾ ਇਹ ਕਿੰਗ ਆ, ਇਹਨੇ ਲਗਭਗ 150 ਟਰੈਕਟਰਾਂ ਦੇ 3 ਸਪੀਡ ਗੇਅਰ ਕਰਤੇ, ਜਿਹਦੀ ਅੱਜ ਤੱਕ ਕੋਈ ਕੰਪਲੇਂਟ ਨਹੀਂ। ਇਹਦੀ ਜਾਣਕਾਰੀ ਆਪਾਂ ਲੈਂਦੇ ਹਾਂ ਰਾਜੂ ਵੀਰੇ ਤੋਂ। ਰਾਜੂ ਵੀਰੇ ਦੱਸੀ ਕਿਹੜਾ ਕਿਹੜਾ ਸਮਾਨ ਕਿਵੇਂ ਕਿਵੇਂ ਪਾਇਆ, ਮਾੜਾ ਦਿਖਾ ਦੇ ਡਿਟੇਲ ਚ।
ਇਹ ਆਪਾਂ ਕਰਿਆ ਜੀ 3 ਸਪੀਡ, ਮੰਨ 4 ਸਪੀਡ ਹੋ ਜਾਂਦੇ ਨੇ, 3 ਸਪੀਡ ਵੀ ਕਹਿ ਸਕਦੇ ਆਪਾਂ ਨੂੰ, 4 ਸਪੀਡ ਆ ਜੀ ਅਸਲੀ ਇਹ।
ਠੀਕ ਹੈ ਜੀ।
ਇਹ ਜੇ ਆਪਾਂ ਸਾਰਾ ਹੌਲੈਂਡ ਦਾ ਰੀਜਨਲ ਸਮਾਨ ਪਾਇਆ ਜੀ।
ਆਹ ਮਾਰ ਕੇ ਲੱਗੇ ਹੋਏ ਨੇ।
ਹਾਂਜੀ, ਆਹ ਲੱਗੇ ਹੋਏ ਨੇ ਮਾਰ ਕੇ ਹੁਣ।
ਦੇਖੋ ਵੀਡੀਓ ਸ਼ਾਇਦ ਨਾ ਦੇਖਦੇ ਹੋਣ, ਪਰ ਇਹ ਮਾਰ ਕੇ ਸਾਰੇ ਹੌਲੈਂਡ ਦੇ ਲੱਗੇ ਹੋਏ ਨੇ।
ਬਾਕੀ ਤੁਹਾਨੂੰ ਇਹਦੇ ਵੀ ਦਿਖਾਉਣਾ ਹੈ ਕੈਰੀ ਯੂਨਿਟ ਤੇ।
ਕੈਰੀ ਯੂਨਿਟ ਤੇ ਮਾਰਕਾ ਦਿਖਾਉਣਾ ਤੁਹਾਨੂੰ।
ਇੱਕ ਮਿੰਟ, ਲਾਈਟਰ ਲਾ ਦਿਓ,
ਤੇ ਇਧਰ ਬੈਟਰੀ ਮਾਰ ਦੇਣਾ, ਕੋਈ ਗੱਲ ਨਹੀਂ ਹੈਗੀ ਆ ਵੀਰੇ।
ਲਾਈਟ ਲਾ ਦੇਣਾ ਜੀ ਫਿਰ ਹੈਂ।
ਆ ਗਿਆ ਨਜ਼ਰ ਬਿਲਕੁਲ। ਆ ਵੀ ਦੇਖੋ CNH ਦਾ ਬਣਿਆ ਹੋਇਆ ਨਿਸ਼ਾਨ, ਆ ਦੇਖੋ ਆ ਬਣਿਆ ਹੋਇਆ ਨਾ ਆਹ ਵਾਲਾ, ਮਾੜਾ ਉਧਰ ਘੁਮਾ ਦੇ, ਹੁਣ ਆ ਗਿਆ।
ਹਾਂ ਜੀ, CNH ਦਾ ਸਮਾਨ ਪਾਇਆ ਜੀ ਆਪਾਂ ਨੇ ਸਾਰਾ।
ਹਾਂ ਸਾਰਾ, ਹਾਂ
ਆਹ ਆਪਾਂ ਨੇ ਇਧਰ ਲਾਦਾ ਹਾਈ ਗੇਅਰ ਜੀ ਇਹਦਾ, ਕੰਪਨੀ ਵਾਲਾ ਹੋ ਗਿਆ ਜੀ।
ਠੀਕ ਹੈ। ਇਧਰ ਨੇੜੇ ਲਿਆ ਪੁੱਤ। ਹਾਂ
ਇੱਥੇ ਇਹ ਰੀਜਨਲ ਤੋਰੇ 'ਚ ਆ ਕੰਪਨੀ ਦੇ 'ਚ।
ਠੀਕ ਹੈ,
ਇੱਧਰ ਆਪਾਂ ਲਾਤਾ ਲੋ ਗੇਅਰ ਇਹਦਾ ਜੀ, ਲੋ ਲੱਗ ਗਿਆ ਜੀ।
ਠੀਕ ਹੈ, ਹਾਂ
ਤੇ ਇਹਨੂੰ ਆਪਾਂ ਪਿੱਛੇ ਲੈ ਕੇ ਆਣਾ ਇੱਥੇ, ਇੱਥੇ।
ਠੀਕ ਹੈ। ਇੱਥੇ ਲੀਵਰ ਲੱਗੂਗਾ ਜਿਹੜਾ ਇਹਨੂੰ ਪਿੱਛੇ ਧੱਕੂ।
ਹਾਂ ਜੀ, ਹਾਂ ਜੀ, ਲੀਵਰ ਲੱਗੂਗਾ ਇੱਥੇ ਪਲੇਟ 'ਚ। ਆਹ ਹੋ ਗਿਆ ਜੀ ਆਪਣਾ ਰੀਜਨਲ ਲੋ।
ਠੀਕ ਹੈ,
ਇਹਦੇ ਨਾਲ ਹੀ ਆਪਾਂ ਇੱਕ ਹੋਰ ਲੋ ਬਣਾਤਾ ਪਿੱਛੇ, ਹੋ ਗਿਆ ਇਹ ਡਬਲ ਲੋ ਹੋ ਗਿਆ ਜੀ ਇੱਥੇ।
ਠੀਕ ਹੈ। ਇਹ ਲੋ ਕਿਵੇਂ ਕੰਮ ਕਰਦਾ ਹੈ? ਠੀਕ ਹੈ,
ਕੰਮ ਇਹ ਹੋਣਾ, ਦੇਖੋ ਜੀ, ਆਹ ਲੱਗ ਗਿਆ ਗੇਅਰ ਲੋ, ਇਹ ਲੱਗ ਗਿਆ ਨਾਲ ਹੀ।
ਹਾਂ ਹਾਂ
ਇਹਨੂੰ ਜਦੋਂ ਲੀਵਰ ਲਾਤਾ ਆਪਾਂ ਪਿੱਛੇ ਨੂੰ ਲੈ ਕੇ ਜਾਵਾਂਗੇ, ਲੋ ਲੱਗ ਗਿਆ ਇੱਥੇ।
ਠੀਕ ਹੈ। ਇੱਥੇ ਲੋ ਲੱਗ ਗਿਆ।
ਇਹ ਪਹਿਲੇ ਦੇ ਇੱਥੇ ਪਹਿਲਾ ਗੇਅਰ
ਇੱਥੋਂ ਕਿਹੜੀ ਗਰਾਰੀ ਇਹਦੀ ਸਪੀਡ ਘਟਾਉਂਦੀ ਹੈ ਜਿਹੜਾ ਆਪਣਾ ਲੋ, ਜਿਵੇਂ ਆਹ ਲੋ ਆਪਾਂ ਐ ਲਾਤਾ।
ਇੱਥੇ ਆਹ ਘਟਾਉਂਦੀ ਜੀ ਇਹਦੀ।
ਅੱਛਾ, ਆਹ ਵਾਲੀ ਗਰਾਰੀ ਨੇ ਫਿਰ ਕੰਮ।
ਆਹ ਕੈਰੀ ਯੂਨਿਟ, ਆਹ ਕੈਰੀ ਯੂਨਿਟ ਹੈ ਜੀ।
ਠੀਕ ਹੈ,
ਇਹ ਘਟਾਉਂਦਾ ਜੀ ਇਹਦਾ ਤੋਰਾ।
ਠੀਕ ਹੈ।
ਆਹ ਜਿਹੜਾ ਓਰੀਜਨਲ ਕੈਰੀ ਯੂਨਿਟ ਆ ਮੂਹਰੇ ਹਾਈ ਲੋ ਵਾਲਾ ਓਰੀਜਨਲ।
ਆਹ ਮੂਰੇ ਓਰੀਜਨਲ ਕੈਰੀ ਯੂਨਿਟ ਆ, ਆਹ ਕੈਰੀ ਯੂਨਿਟ ਜਿਹੜਾ ਆਪਾਂ ਲਾਇਆ ਇੱਥੇ ਨਿਊਟਰਲ ਹੋ ਜਾਂਦਾ।
ਹਾਂਜੀ ਹਾਂ,
ਇੱਥੇ ਮੰਨ ਕੇ ਚੱਲੋ ਇਹਦੇ ਆ ਦੰਦੇ ਫਸ ਜਾਂਦੇ ਆ, ਦੰਦੇ ਨੇ ਇੱਧਰ ਦੀ ਦਿਖਾ ਦੇ ਪੁੱਤ ਚੰਗੀ ਤਰ੍ਹਾਂ, ਆਹ ਇਹਦੇ ਵਿੱਚ ਦੰਦੇ ਨੇ, ਉਹ ਦੇਖੋ, ਉਹ ਨਾ ਉਹ ਜਦੋਂ ਇੱਥੇ ਹੁੰਦਾ ਫਿਰ ਆਹ ਕੈਰੀ ਯੂਨਿਟ ਕੰਮ ਕਰਨ ਲੱਗ ਜਾਂਦਾ।
ਦੰਦੇ ਜਦੋਂ ਇੱਥੇ ਹੁੰਦਾ ਜੀ ਤਾਂ ਕੰਪਨੀ ਦਾ ਤੋਰਾ ਹੁੰਦਾ ਓਰੀਜਨਲ, ਜਿਹੜਾ ਕੰਪਨੀ ਚੱਲਦਾ।
ਠੀਕ ਹੈ, ਠੀਕ ਹੈ,
ਜਿਵੇਂ ਆਹ ਓਰੀਜਨਲ ਗੇਅਰ ਇੱਥੇ ਪਹਿਲਾ ਆ ਗਿਆ, ਦੂਜਾ, ਤੀਜਾ, ਇਹ ਉਵੇਂ ਵਰਕ ਕਰਦਾ ਜੀ ਇਹ।
ਠੀਕ ਹੈ, ਠੀਕ ਹੈ,
ਮੰਨ ਇਹ ਜੋ ਆਪਾਂ ਕੋਈ ਛੇੜਛਾੜ ਨਹੀਂ ਕਰਦੇ ਗੇਅਰ 'ਚੋਂ ਜੀ, ਇਹ ਅੱਡੀ ਲੀਵਰ ਲਾਉਣਾ ਆਪਾਂ।
ਠੀਕ ਹੈ। ਇਹ ਜਿਹੜਾ ਕੰਪਨੀ ਦਾ ਓਰੀਜਨਲ ਕੈਰੀ ਯੂਨਿਟ ਆ, ਉਹਦੇ ਪਿੱਛੇ ਦੂਜਾ ਕੈਰੀ ਯੂਨਿਟ ਲਾ ਦਿੰਦੇ ਆਪਾਂ।
ਹਾਂਜੀ ਹਾਂ,
ਉਹ ਆਪਾਂ ਇੱਧਰ ਇੱਥੇ ਫ੍ਰੀ ਹੋ ਗਿਆ, ਜਦੋਂ ਆਪਾਂ ਇਹ ਸੁਪਰ ਸੀਡਰ ਤੇ ਕੰਮ ਲੈਣਾ ਤਾਂ ਜਦੋਂ ਇੱਥੇ ਆ ਗਿਆ, ਇੱਥੇ ਦੇ ਦੰਦੇ ਫਸ ਗਏ, ਫਿਰ ਆਹ ਕੈਰੀ ਯੂਨਿਟ ਨੇ ਕੰਮ ਕਰਕੇ ਇਹਦੀ ਸਪੀਡ ਘਟਾ ਦੇਣੀ ਆ।
ਫਿਰ ਇਹਨੇ ਹਾਂ
ਫਿਰ ਇਹਨੂੰ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਚਾਰ ਸਪੀਡਾਂ 'ਚ ਕੰਮ ਕਰੂ, ਹਾਈ 'ਚ ਵੀ ਕੰਮ ਕਰੂਗਾ, ਲੋ 'ਚ ਵੀ ਕਰੂਗਾ।
ਚਾਰ ਸਪੀਡਾਂ 'ਚ ਐਂ ਕਰੂ ਤੁਹਾਨੂੰ। ਹਾਂ ਜੀ, ਆ ਸਮਝ ਗਏ। ਹੁਣ ਇੱਥੇ ਲੋ ਲੱਗ ਗਿਆ ਨਾ ਜੀ, ਡਬਲ ਹੋ ਗਿਆ ਲੋ ਜੀ ਇੱਥੇ।
ਠੀਕ ਹੈ, ਠੀਕ ਹੈ ਜੀ। ਹਾਂ
ਤੇ ਉਦੋਂ ਬਾਅਦ ਜਦੋਂ ਆਪਾਂ ਇਹਨੂੰ ਥੱਲੇ ਨੂੰ ਮਾਰਾਂਗੇ, ਹਾਈ ਹੋ ਗਿਆ, ਇੱਧਰ ਲੋ ਹੀ ਆ।
ਹਾਂ, ਇਧਰੋਂ ਲੋ ਹੀ ਆ, ਹਾਂ
ਇਹ ਹਾਈ ਨੂੰ ਥੋੜ੍ਹਾ ਜਿਹਾ ਸਪੀਡ ਘੱਟ ਜੂਗੀ ਤੇ ਲੋ ਨੂੰ ਵੱਧ ਜੂਗੀ ਕੰਪਨੀ ਦੇ ਨੂੰ।
ਠੀਕ ਹੈ, ਸਮਝ ਗਿਆ। ਮੰਨ ਲਓ ਜਿਵੇਂ ਆਪਾਂ ਕਹਿੰਦੇ ਆ ਵੀ ਹਾਈ ਲੋ ਤੇ ਮੀਡੀਅਮ, ਇਹ ਮੀਡੀਅਮ ਲੱਗ ਜੂ।
ਇਹ 4 ਸਪੀਡ ਬਣ ਜਾਂਦਾ ਜੀ ਟਰੈਕਟਰ। ਹਾਂਜੀ ਹਾਂ, ਇਹ ਟੀ, ਹਾਂ ਜੀ ਹਾਂ, ਮੰਨ ਕੇ ਚਲੋ ਇੱਥੇ ਦਾ ਕੰਪਨੀ ਦਾ ਲੋ ਹੋ ਗਿਆ, ਡਬਲ ਲੋ ਹੋ ਗਿਆ, ਮੰਨ ਡਬਲ ਹਾਈ ਹੋ ਗਿਆ।
ਠੀਕ ਹੈ, ਠੀਕ ਹੈ, ਉਹ ਡਬਲ ਹਾਈ ਹੋ ਗਿਆ।
ਹਾਂ ਜੀ, ਉਹ ਚੀਜ਼ ਆ, 4 ਸਪੀਡ ਹੋ ਜਾਂਦਾ ਜੀ।
ਠੀਕ ਹੈ, ਇਹ 3 ਸਪੀਡ ਨਹੀਂ, ਇਹ 4 ਸਪੀਡ ਹੋ ਗਿਆ। ਦੇਖੋ ਆਪਾਂ ਉਦਾਂ ਦਾ ਸੁਣਦੇ ਹੁੰਦੇ ਆ ਸਾਰੇ ਵੀ ਆਪਾਂ ਇਹਦੇ ਗੇਅਰ ਲਵਾ ਕੇ 4 ਸਪੀਡ ਕਰਤਾ, ਪਰ ਅੱਜ ਤੁਹਾਨੂੰ ਪੂਰੀ ਡਿਟੇਲ 'ਚ ਸਾਹਮਣੇ ਦਿਖਾਤਾ ਵੀ ਇਹ ਕੰਮ ਕਿਵੇਂ ਕਰਦਾ, ਜਿਹੜਾ ਕਿ ਆਪਣੇ ਕਿਸਾਨ ਭਰਾਵਾਂ ਨੂੰ ਚੰਗੀ ਤਰ੍ਹਾਂ ਸਮਝ ਆ ਜੇ। ਅਗਲਾ ਕਹਿੰਦਾ ਵੀ ਇਹਦੇ ਵਿੱਚ ਯਾਰ ਗੇਅਰ 'ਚ ਕੁਝ ਛੇੜਛਾੜ ਕਰਤੀ, ਕੋਈ ਛੇੜਛਾੜ ਨਹੀਂ ਕਰੀ। ਆਹ ਦੇਖੋ, ਆਹ ਕੈਰੀ ਯੂਨਿਟ ਇਹਦੇ ਪਿੱਛੇ ਹੀ ਲਾਤੀ।
ਕੋਈ ਵੱਢ ਟੁੱਕ ਨਹੀਂ ਕਰੀ ਜੀ, ਸਾਰਾ ਐ ਫਿਟਿੰਗ ਓਰੀਜਨਲ ਤਰੀਕੇ ਨਾਲ ਕਰੀ ਹੈ ਜੀ, ਕੋਈ ਵੈਲਡਿੰਗ ਬੁਲਡਿੰਗ ਵਾਲਾ ਕੰਮ ਨਹੀਂ ਹੈਗਾ ਇਹ।
ਬਿਲਕੁਲ ਬਿਲਕੁਲ। ਹਾਂ, ਇਹਨੂੰ ਆਪਾਂ ਨੂੰ ਰਾਜੂ 3 ਸਪੀਡ ਨੂੰ ਹੀ 3 4 ਤੋਂ 4 ਦਿਨ ਆਪਾਂ ਨੂੰ ਲੱਗ ਗਏ ਹਨਾ।
3-4 ਦਿਨ ਲੱਗ ਜਾਂਦੇ ਆ।
ਹਾਂ, ਕਾਫੀ ਇਹਦੀ ਜੈਨੂਅਨ ਤਰੀਕੇ ਨਾਲ ਸੈਟਿੰਗ ਆ, ਕੋਈ ਕਿਸੇ ਗੱਲ ਦਾ ਕੋਈ ਵਹਿਮ ਨਹੀਂ, ਵਧੀਆ ਚੱਲੂਗਾ। ਜਿਹੜੇ ਵੀਰਾਂ ਨੇ ਕੋਲੇ ਟਰੈਕਟਰ ਹੈਗੇ ਨੇ, ਉਹਨਾਂ ਨੂੰ ਸੁਪਰ ਸੀਡਰ ਵਾਸਤੇ ਕੋਈ ਐਕਸਟਰਾ ਲੈਣ ਦੀ ਲੋੜ ਨਹੀਂ, ਇਹਨਾਂ ਦੀ ਸਪੀਡ ਹੀ ਵੱਧ ਘਟ ਜਾਂਦੀ ਆ। ਮੰਨ ਲਓ ਉਹ ਤਾਂ 3 ਸਪੀਡ ਆਉਂਦਾ, ਇਹ 4 ਸਪੀਡ ਹੋ ਗਿਆ। ਜਿਹੜਾ ਰੇ ਨਾਲ ਆਪਾਂ ਵੀ ਸਵਰਾਜ ਲਿਆ 4x4, ਉਹ 3 ਸਪੀਡ ਹੀ ਆ, ਹਾਈ ਲੋ ਮੀਡੀਅਮ, ਇਹ 4 ਸਪੀਡ ਹੋ ਗਿਆ, ਇਹ ਉਦੋਂ ਦੀ ਵੀ ਉੱਪਰ ਦੀ ਹੋ ਗਿਆ।
ਇਹ ਯਾਨੀ ਕਿ ਜਿਹੜੇ ਪੰਜ ਇਹਦੇ ਹੋ ਗਏ ਜੀ 20 ਗੇਅਰ ਟੋਟਲ ਬੈਕਸ ਉਹਦੇ, ਪੰਜ ਦਾ ਇਹਦੇ ਹਾਈ ਨੇ ਕੰਪਨੀ ਦੇ, ਪੰਜ ਲੋ ਨੇ ਬੈਕਸ ਉਹਦੇ, 10 ਹੋ ਗਏ ਜੀ।
ਹਾਂਜੀ, ਠੀਕ ਹੈ, ਠੀਕ ਹੈ, 10 ਹੋ ਗਏ। ਹਾਂ, 10 ਆਪਾਂ ਬਣਾਤੇ, ਮੰਨ ਲਓ ਹਾਂ, T20 20 speed ਗੇਅਰਾਂ ਵਾਲਾ ਟਰੈਕਟਰ ਇਹ ਬਣ ਗਿਆ।
10 ਆਪਾਂ ਬਣਾ ਤੇ 20 ਗੇਅਰ ਬਣ ਗਏ, T20 ਬਣ ਗਏ ਜੀ ਇਹ।
ਤੇ ਇਹਤੇ ਮਿਹਨਤ ਵੀ ਕਾਫੀ ਲੱਗ ਗਈ ਸਾਨੂੰ, ਐ ਮੰਨ ਲਓ ਵੀ 3 ਮਹੀਨਿਆਂ ਤੋਂ ਅਸੀਂ ਇਹਨੂੰ ਲੱਗੇ ਹੋਏ ਆ ਕਰਨ। ਤੇ ਬਾਕੀ ਜਿਵੇਂ ਜਿਵੇਂ ਹੋਰ ਵੀ ਹੋਊਗਾ ਤੇ ਉਹਦੀ ਜਾਣਕਾਰੀ ਤੁਹਾਨੂੰ ਦੇਵਾਂਗਾ। ਦੇਖੋ ਜਿਵੇਂ ਆਪਾਂ ਬੁਸ਼ ਬਣਾਏ ਸੀ, ਆ ਲੀਵਰ ਫਿੱਟ ਕਰੇ ਨੇ ਹਨਾ, ਤਾਂ ਇਹ, ਹਾਂ ਬਿਲਕੁਲ
ਆਹ ਪੈਡਲ ਸਾਫਟ ਵਾਲੇ ਹਾਂ, ਇਹਦੇ ਆਪਣੇ ਆਹ ਇੱਥੇ ਹਾਂਡੀ ਜੇ ਕੰਪਨੀ ਦੇ ਬੁਸ਼ ਨਹੀਂ ਆਉਂਦੇ ਇੱਥੇ, ਇਹਦੇ ਆਪਾਂ ਨੇ ਢਿੱਲੇ ਸੀ, ਆਪਾਂ ਬੁਸ਼ ਲਵਾਤੇ ਜੀ।
ਠੀਕ ਹੈ। ਹਾਂ
ਕੱਲ੍ਹ ਨੂੰ ਜੇ ਮਨ ਘਾਹ ਦੀ ਆ 10 ਸਾਲਾਂ ਨੂੰ ਜਾਂ 5 ਨੂੰ, 8 ਨੂੰ, 10 ਨੂੰ, ਤਾਂ ਇਹ ਸਾਲਟ ਕੱਢੋ, ਬੁਸ਼ ਬਣੇ ਬਣਾਏ ਫਿੱਟ ਹੋ ਜਾਣਗੇ।
ਠੀਕ ਹੈ। ਵੈਸੇ ਤਾਂ ਬਹੁਤ ਜਲਦੀ ਖਰਾਬ ਨਹੀਂ ਹੁੰਦਾ, ਪਰ ਜੇ ਖਰਾਬ ਵੀ ਹੋ ਜੇ ਤਾਂ ਆਪਣੇ ਕੋਲੇ ਆਪਸ਼ਨ ਹੈ।
ਨਹੀਂ ਉਹ ਵੈਸੇ ਤਾਂ ਹੱਲ। ਹਾਂਜੀ, ਫਿਰ ਖਰਾਬ ਤੇ ਨਹੀਂ ਜਾਣਾ ਪਊ, ਉੱਥੇ ਵੀ ਹਾਂਡੀ ਖੋਲ੍ਹਣੀ ਪਊਗੀ।
ਹਾਂ, ਉਹ ਆਪਾਂ ਕੰਮ ਸਾਰਾ ਚੱਕਦਾ।
ਹਾਂਡੀ ਖੋਲ੍ਹਣ ਦਾ ਕੰਮ ਚੱਕਤਾ ਆਪਾਂ ਐਂ ਖੜੇ ਖੜਾ ਇਹਦੇ ਬੁਸ਼ ਫਿੱਟ ਹੋਇਆ ਕਰਨਗੇ ਜੀ।
ਹਾਂ
ਬਾਕੀ ਆਪਾਂ ਤੁਹਾਨੂੰ ਗੇਅਰ ਚੋਂ ਦੱਸਦੇ ਹਾਂ ਜੀ, ਇਹਦੀਆਂ ਗੇਅਰ ਦੀਆਂ ਆਪਾਂ ਨੇ ਸਪੀਡਾਂ ਜੀ, ਇਹਦੇ ਨਵੇਂ ਮਾਡਲ ਦੀ ਟਾਪ ਸਾਟ ਫਿੱਟ ਕਰੀ ਜੀ ਆਪਾਂ ਮੋਟੀ
ਹਾਂਜੀ ਠੀਕ ਹੈ ਜੀ,
ਮੋਟੀ, ਇਸ ਵਾਸਤੇ ਕਿਤੇ ਵੀ 16 ਟਾਇਰ ਇਹ ਚੱਕੂਗਾ।
ਠੀਕ ਹੈ। ਉਹ 16 ਦੇ ਟਾਇਰਾਂ ਵਾਸਤੇ ਆਪਾਂ ਆਹ ਵੀ ਤਾਂ ਇੱਕ ਨੰਬਰ ਘੱਟ ਪਏ ਨੇ, ਆਹ ਜਿਹੜੇ ਬੁੱਲ ਗੇਅਰ ਨੇ ਮੰਨ ਲਓ।
ਹਾਂ ਜੀ, ਆਹ ਗੁੱਲੇ ਦੇ ਗਰਾਰੇ ਇਹ ਬੁੱਲ ਗੇਅਰ ਦੇ ਆਪਾਂ ਨੇ ਇਹਦੇ ਹੈਵੀ ਕਰਤੇ ਜੀ ਮਗਰੋਂ।
ਪਹਿਲਾਂ ਇਹਨਾਂ ਦੇ 19 ਦੰਦੇ ਸੀ, ਆਪਾਂ 18 ਕਰਤੇ।
ਹਾਂਜੀ ਹਾਂਜੀ ਹਾਂ, ਨਾ ਜੀ ਪਹਿਲਾਂ ਇਹਦੇ ਆਪਣੇ 12 ਸੀ, 13 ਸੀ, 12।
ਨਹੀਂ ਇਹਦੇ
ਹਾਂ, ਇਹਦੇ ਦੰਦੇ ਘਟਾ ਤੇ, 58 ਵਾਲਾ ਆ ਗਿਆ, 59 58 ਸੀ ਇਹ, ਉਹ ਹੁਣ 58 ਵਾਲਾ ਕਰਿਆ ਜੀ।
ਹਾਂ 59 58 ਸੀ, ਹੁਣ 58 ਵਾਲਾ ਕਰਿਆ। 59 ਦੰਦਿਆਂ ਵਾਲਾ ਸੀਗਾ ਆਹ, ਤੇ ਹੁਣ ਇਹ 58 ਵਾਲਾ ਕਰਤਾ।
ਇਹ ਡਾਏ 'ਚ ਫਿਰ ਵੱਧ ਗਏ ਜੀ, ਉਹ 12 ਹੀ ਨੇ, ਉਹ ਡਾਇਆ ਵੱਧ ਗਿਆ ਇਹਦਾ, ਉਹ ਮੋਟਾ ਹੋ ਗਿਆ ਜੀ, ਫਿਰ ਟਾਇਰ ਚੱਲੂਗਾ।
ਹਾਂ, ਉਹ ਡਾਇਆ ਵੱਧ ਕੇ ਮਜ਼ਬੂਤੀ ਹੋ ਗਈ। ਹਾਂ ਬਿਲਕੁਲ। ਜਿਹੜੇ ਆਪਣੇ 13 ਦੇ ਟਾਇਰ ਨੇ, ਇਹ ਹੁਣ ਆਪਾਂ ਇਹਦੇ 16 ਦੇ ਪਾ ਦਿਆਂਗੇ। ਤੇ ਟਾਇਰ ਆਪਣੇ ਕਿਸੇ ਵੀਰ ਭਰਾ ਨੇ ਕਹਿਤਾ, ਉਹ ਕਹਿੰਦਾ ਮੈਨੂੰ ਦੇ ਦੀ, ਉਹਨੂੰ ਆਪਾਂ ਦੇ ਦਿਆਂਗੇ, ਕੋਈ ਗੱਲ ਨਹੀਂ, ਜਦੋਂ ਆਪਾਂ ਨਵੇਂ ਪਵਾਵਾਂਗੇ।
ਬਾਕੀ ਤੁਹਾਨੂੰ ਇਹਦੇ ਗੇਅਰ ਦੀਆਂ ਤੁਹਾਨੂੰ ਦੱਸਦੇ ਜਾਣਕਾਰੀ।
ਹਾਂਜੀ
ਇਹਦਾ ਜਿਹੜਾ ਟਾਪ ਸਾਈਡ ਦਾ ਬੈਰਿੰਗ ਤੋੜਦਾ ਹੁੰਦਾ ਸੀ ਇੱਕ ਇਹ, ਇਹਨੂੰ ਸਵਰਾਜ ਨੂੰ ਹੈਗੀ ਨਵੇਂ ਮਾਡਲਾਂ 'ਚ ਨਾ ਇਹ ਫਰਕ ਪਾਤਾ ਆਪਾਂ ਨੇ, ਚ ਹੈਵੀ ਬੈਰਿੰਗ ਫਿੱਟ ਕਰਤਾ ਨਵੇਂ ਮਾਡਲ ਦਾ ਜੀ।
ਠੀਕ ਹੈ, ਠੀਕ ਹੈ। ਇੱਥੋਂ ਵੀ ਆਪਾਂ ਸੁਧਾਰ ਕਰਤਾ ਕੰਪਨੀ ਜਿਵੇਂ ਕਰਦੀ ਆ ਹੁਣ।
ਹਾਂ, ਇੱਕ ਇਹ ਪੀਟੀ ਵਾਲਾ ਬੈਰਿੰਗ ਤੋੜਦਾ ਸੀ ਹੇਠਲਾ, ਉਹ ਵੀ ਆਪਾਂ ਸਪੈਸ਼ਲ ਪਾਇਆ ਸਵਰਾਜ ਵਾਲਾ ਜਿਹੜਾ ਹੁਣ ਆਉਂਦਾ ਨਵੇਂ ਮਾਡਲ 'ਚ।
ਠੀਕ ਹੈ, ਠੀਕ ਹੈ, ਸਮਝ ਗਏ।
ਬਾਕੀ ਭੂਕਣੀ ਗਰਾਰੀ ਇਹ 'ਚ ਵੀ ਸਵਰਾਜ ਕੰਪਨੀ ਦੀ ਪਾਈ ਹੋਈ ਆ। ਬਾਕੀ ਇਹ ਜਿੰਨੇ ਵੀ ਪਾਰਟ ਨੇ ਗੇਅਰ ਦੇ ਵਿੱਚ,
ਠੀਕ ਹੈ। ਇੱਕ ਰਾਜੂ ਆਪਾਂ ਪਲੇਟਾਂ ਜਿਹੀਆਂ ਲਾਈਆਂ ਸੀ ਮੂਹਰੇ ਹਨਾ, ਉਹਨਾਂ ਬਾਰੇ ਦੱਸ।
ਹਾਂ ਉਹ ਵੀ ਤੁਹਾਨੂੰ ਦਿਖਾਉਣੇ ਆ।
ਇਹਦੇ ਵਾਸਤੇ ਆਪਾਂ ਬਹੁਤ ਭਕਾਈ ਕਰੀ ਹੈ।
ਆਹ ਹੀ ਨਵੇਂ ਮਾਡਲ ਦਾ ਕਲੱਚ ਲਾਇਆ ਜੀ ਇਹ, ਆਹ ਹਾਊਸਿੰਗ ਪਲੇਟ ਵੱਡੀ ਸੀਲ ਵਾਲੀ ਲਾਤੀ, ਚਲਮ ਪਲੇਟ, ਬੈਰਿੰਗ ਫਿੱਟ ਛੋਟੀ, ਉਹ ਸੀਲ ਛੋਟਾ ਨੰਬਰ ਪੈਂਦੀ ਹੁੰਦੀ ਸੀ, ਉਹ ਓਰੀਜਨਲ ਕੰਪਨੀ ਦੇ ਹੁਣ ਆਉਂਦੀ ਨਹੀਂ ਜੀ ਨੰਬਰ, ਉਹ ਸੁਪਰ ਦੀ ਆਉਂਦੀ ਹੈ ਜੀ।
ਠੀਕ ਹੈ, ਪਹਿਲਾਂ ਇਹ ਛੋਟੀ ਆਉਂਦੀ ਸੀ ਨਾ। ਠੀਕ ਹੈ,
ਕੰਪਨੀ ਆ ਸੁਪਰ ਵੀ ਵਧੀਆ ਵੈਸੇ, ਯਾਨੀ ਕਿ ਸਵਰਾਜ ਦੀ ਹੁਣ ਨਵੇਂ ਮਾਡਲ 'ਚ ਇਹ ਪਲੇਟ ਆਉਂਦੀ ਆ।
ਠੀਕ ਹੈ,
ਆਹ ਆ ਗਈ ਹੇਠਲੀ ਪਲੇਟ ਜੀ, ਪਹਿਲਾਂ ਕੰਪਨੀ ਨੇ ਅੰਦਰੋਂ ਪਲੇਨ ਦਿੰਦੀ ਹੁੰਦੀ ਸੀ, ਉਹ ਆਪਾਂ ਦਿਖਾਈਏ,
ਬਿਲਕੁਲ। ਉਹ ਆਪਣੇ ਕੋਲੇ ਪਈ ਵੀ ਆ, ਉਹ ਦਿਖਾ ਦਿਓ,
ਇੱਥੇ ਪਈ ਸੀ ਉਹ।
ਇੱਥੇ ਜੇ ਪਈ ਆ। ਹਾਂ ਬਿਲਕੁਲ।
ਇਹ ਕੰਪਨੀ ਨੇ ਪਹਿਲਾਂ ਸਾਫ਼ ਰੱਖਦੀ ਸੀ ਪਹਿਲਾਂ, ਹੁਣ ਮਾਡਲ ਉਦੋਂ ਬਾਅਦ ਸੋਧ ਵੀ ਇਹ ਜਦੋਂ ਢਿੱਲ ਪੈ ਜਾਂਦੀ ਸੀ ਮਾੜੀ ਮੋਟੀ, ਇੱਥੇ ਘਾਹਦੀ ਸੀ ਨਾਲ ਆ ਕੇ ਦੇਖੋ
ਇੱਕ ਸੰਨਾ ਫਿਰ ਕਰੇ ਸੀ ਜਿਹੜੇ ਉਹ ਵਿੱਚ ਡਿੱਗਦੇ ਸੀ।
ਵਿੱਚ ਜਾਂਦੇ। ਹੁਣ ਅਸੀਂ ਇਹਦੇ ਵਿੱਚ ਹੀ ਆਪਾਂ ਨੇ ਨਵੇਂ ਮਾਡਲ ਦੀ ਪਲੇਟ ਫਿੱਟ ਕਰਤੀ, ਉਹ ਇੱਥੋਂ ਨਾ ਇਹਨਾਂ ਨੇ ਕੰਪਨੀ ਨੇ ਡੂੰਘੀ ਕਰਤੀ।
ਆਹ ਦੇਖੋ ਰਾਜੂ, ਆਹ ਉੱਪਰ ਦਿਖਦੀ ਆ ਆਪਾਂ ਨੂੰ, ਇਹਦੀ ਆਹ ਬੇਸ ਬਾਹਰ ਨੂੰ ਆ ਗਿਆ ਵਿਚਾਲੋਂ।
ਹਾਂ, ਆਹ ਡੂੰਘੀ ਕਰੀ ਆ, ਆਹ ਬੇਸ ਬਾਹਰ ਨੂੰ। ਜੇ ਕੋਈ ਮਾੜੀ ਮੋਟੀ ਕੰਪਨੀ ਰੱਖੀ ਹੁੰਦੀ ਐਡਜਸਟਮੈਂਟ ਹੈ, ਉਹ ਹੁਣ ਰਗੜੂ ਨਹੀਂ ਹੈਗੀ, ਨਾਲ
ਹਾਂ, ਜੇ ਢਿੱਲ ਵੀ ਪੈ ਜੂ ਤਾਂ ਉਹਦਾ ਨੁਕਸਾਨ ਨਹੀਂ ਹੋਊਗਾ, ਤਾਂ ਉਹ ਰਗੜਦੀ ਨਹੀਂ।
ਨੁਕਸਾਨ ਨਹੀਂ ਹੈਗਾ ਜੀ।
ਤੇ ਬਾਕੀ ਆਹ ਬੂਟ ਬਾਟ ਸਾਰੇ ਨਵੇਂ ਹਨਾ। ਹੋਰ ਤੁਸੀਂ ਗਰਾਰੀਆਂ ਬਾਰੇ ਕੀ ਗੱਲ ਕਰਦੇ ਸੀ?
ਹਾਂ ਜੀ, ਗੇਅਰ ਦੀਆਂ ਗਰਾਰੀਆਂ ਆਪਾਂ ਨੇ ਇਹ 'ਚ ਨਵੇਂ ਮਾਡਲ ਦੀਆਂ ਫਿੱਟ ਕਰੇ ਨੇ ਪਹਿਲੇ ਗੇਅਰ ਦੀਆਂ। ਉਹ ਥੋੜ੍ਹੀ ਸੈਟਿੰਗ ਕਰਨੀ ਪੈਂਦੀ ਹੈ, ਉਹ ਚੌੜੀ ਵੱਧ ਹੁੰਦੀ ਆ। ਉਹਨੂੰ ਜੀ ਫੇਸ ਕਰਾ ਕੇ ਥੋੜ੍ਹਾ ਜਿਹਾ, ਜਿੰਨੀ ਪਹਿਲਾਂ ਸੀ ਇਹਦੀ ਚੌੜੀ ਉਨੀ ਗਰਾਰੀ ਕਰਕੇ ਉਹਨੂੰ ਸੈੱਟ ਕਰਤਾ। ਬਾਕੀ ਇਹਦੀ ਗੇਅਰਾਂ ਦੀ ਬੈਕ ਦੀ ਪਹਿਲੇ ਦੀ ਸੈਟਿੰਗ ਕਰਤੀ, ਘਟਾਤਾ ਤੋਰਾ ਥੋੜ੍ਹਾ ਜਿਹਾ। ਟਾਪ ਦੀ ਉਨੀ ਰੱਖਿਆ ਸੀ, ਇਹਦਾ ਟਾਪ ਪੁਰਾਣੇ ਮਾਡਲ ਵਾਲਾ ਹੀ ਰੱਖਿਆ। ਮੰਨ ਟਾਪ ਇਹਦਾ ਉੱਤੇ ਨੂੰ ਪੈਂਦਾ, ਇਹ ਨਾ ਹਾਈ ਸਪੀਡ ਰਹਿੰਦਾ ਟਰੈਕਟਰ ਜੀ ਟਾਪ 'ਚ।
ਹਾਂ,
ਜੇ ਆਪਾਂ ਇਹਨੂੰ ਥੱਲੇ ਨੂੰ ਪੈਂਦਾ ਕਰ ਦਿੰਦੇ ਟਮਾਟਰੀ ਵਾਲਾ, ਫਿਰ ਇਹਦਾ ਟਾਪ 'ਚ ਤੋਰਾ ਘਟ ਜਾਣਾ ਸੀ। ਕਿਉਂ
ਰੋਡ ਤੇ ਇਹਦੀ ਸਪੀਡ ਘਟ ਜਾਂਦੀ, ਮੰਨ ਲਓ ਉਦਾਂ ਕੋਈ ਸਪੀਡ ਨਹੀਂ ਵਧਾਈ, ਨਾਰਮਲ ਸਪੀਡ ਜਿੰਨੀ ਇਹਦੀ ਪੁਰਾਣੇ ਦੀ ਹੈਗੀ ਸੀ, ਹੁਣ ਜਦੋਂ ਵੱਡੇ ਟਾਇਰ ਪਾਵਾਂਗੇ ਵੱਧ ਜੂ, ਮੰਨ ਲਓ 5 ਤੋਂ 10 ਕਿਲੋਮੀਟਰ ਦਾ ਫਰਕ ਪਊਗਾ ਪਊਗਾ।
ਹਾਂ ਹੁਣ ਉਹ ਬਾਜੂ ਜੀ। ਹਾਂ, ਥੋੜ੍ਹਾ ਜਿਹਾ ਫਰਕ ਪਊ ਜੀ ਕੁਛ। ਆਪਾਂ ਨੇ ਟਾਪ ਸਾਟ ਹੋਰ ਟਰੈਕਟਰ ਦੀ ਫਿੱਟ ਕਰੀ ਇਹਦੇ ਵਿੱਚ ਮੋਟੀ, ਉਹ ਆਪਾਂ ਨੇ 19 ਦੰਦੇ ਵਾਲੀ ਫਿੱਟ ਕਰੀ ਹੈ ਜੀ।
ਠੀਕ ਹੈ,
ਉਹ ਨਾ ਫਿਰ ਆਪਣੇ 16 ਟਾਇਰ ਇਹ ਵਧੀਆ ਚੱਲੂ ਟਰੈਕਟਰ।
ਬੜੇ ਆਰਾਮ ਨਾਲ, ਕੋਈ ਦਿੱਕਤ ਨਹੀਂ ਆਊ।
ਹਾਂ,
ਤੇ ਬਾਕੀ ਤੁਸੀਂ ਗੇਅਰ ਦਾ ਪਾਉਣ ਦਾ ਸਵਾਦ ਆ, ਗੇਅਰ ਮਲਾਈ ਵਾਂਗੂ ਐ ਠੱਕ ਠੱਕ ਢੱਡ ਵਾਂਗੂ ਖੜਕਦੇ ਨੇ ਦੇਖੋ ਐ। ਤੇ ਬਾਕੀ ਚਲੋ ਹੁਣ ਇਹਨੂੰ ਰੱਬ ਦਾ ਨਾਂ ਲੈ ਕੇ ਬੰਨੀ ਜਾਂਦੇ ਆ।
ਬਾਕੀ ਤੁਹਾਨੂੰ ਲਿਫਟ ਦਾ ਦਿਖਾ ਦਿੰਦੇ ਜੀ ਆਪਾਂ।
ਹਾਂ, ਲਿਫਟ ਟਾਪਾ ਵੀ ਦੇਖੋ ਬਿਲਕੁਲ ਤਿਆਰ ਆ।
ਲਿਫਟ ਦਾ ਵੀ ਬਸ ਸੈਟਿੰਗ ਸਾਰੀ ਕਰ ਰਹੇ ਹਾਂ, ਫਿਟਿੰਗ ਥੋੜ੍ਹੀ ਰਹਿੰਦੀ ਆ, ਫਿਰ ਆਪਾਂ ਟਾਪਾ ਧਰ ਦਿਆਂਗੇ ਇਹਦੇ ਕੰਪਲੀਟ ਕਰਕੇ।
ਤੇ ਹਾਂ ਬਿਲਕੁਲ, ਇਹਦੀ ਪੂਛ ਜੀ ਰਹਿੰਦੀ ਆ ਆਹ ਲਾਉਣ ਵਾਲੀ ਜਿਹੜੀ ਸੈਂਸਿੰਗ ਪਾਵਰ ਵਾਲੀ ਆ, ਇਹ ਤੇ ਹੁਣ ਉਹ ਲਾਤਾ ਮਿਸਤਰੀ ਸਾਹਿਬ ਨੇ ਨਾ ਬੌਂਡ ਜੀ।
ਹਾਂ, ਇਹ ਕਰਕੇ
ਤੇ ਆ ਦੇਖੋ ਜੈਨ ਪਾਤਾ, ਜੈਨ ਨੇ ਬੜੀ ਭਕਾਈ ਕਰਾਈ ਆ। ਇਹ ਜੈਨ 3-4 ਏਜੰਸੀਆਂ 'ਚ ਘੁੰਮ ਕੇ ਸਾਨੂੰ ਓਰੀਜਨਲ ਮਿਲਿਆ।
ਸਾਰੇ ਜਣ। ਜਿਹੜੇ
ਸਵਰਾਜ ਦੇ ਓਰੀਜਨਲ ਜੈਨ ਨੇ, ਉਹਨਾਂ ਦੀ ਨਿਸ਼ਾਨੀ ਉਹਨਾਂ ਦੇ ਇੱਕ ਲਾਲ ਲਾਈਨ ਹੁੰਦੀ ਆ।
ਹਾਂ ਜੀ, ਇਹ ਲੈਣ ਲੈਣ
ਤੇ ਇਹ ਨਾ ਫਿਰ ਜਦੋਂ ਆਪਾਂ ਓਰੀਜਨਲ ਜੈਨ ਪਾਉਣੇ ਆ, ਦੇਸੀ ਦਾ ਤੇ ਓਰੀਜਨਲ ਦਾ ਫਰਕ ਮਿਸਤਰੀ ਸਾਹਿਬ ਬਹੁਤ ਹੁੰਦਾ ਹਨਾ, ਇਹਦੇ ਨਾਲ ਲੀਕੇਜ ਦੀ ਪ੍ਰੋਬਲਮ ਨਹੀਂ ਆਉਂਦੀ,
ਲੀਕਿੰਗ ਇਹਨੇ ਫਰਕ ਹੁੰਦਾ ਜੀ ਇਹਦਾ ਮਟੀਰੀਅਲ ਦਾ, ਜੈਨ ਦਾ ਜੀ।
ਜੈਨ ਦੀ ਕੁਆਲਿਟੀ 'ਚ ਬੜਾ ਫਰਕ ਹੁੰਦਾ। ਤੇ ਬਾਕੀ ਹੋਰ ਹੁਣ ਇਸ ਤੋਂ ਬਾਅਦ ਆਪਾਂ ਇਹਦੇ ਇੰਜਣ ਵੱਲ ਜਾਵਾਂਗੇ, ਫਿਰ ਪਾਵਰ ਸਟੀਅਰਿੰਗ ਵੱਲ ਜਾਵਾਂਗੇ, ਹੌਲੀ ਹੌਲੀ ਆਹ ਨਵਾਂ ਹਿੱਸਾ ਪਿਆ ਇਹਦੇ ਵੱਲ ਜਾਵਾਂਗੇ।
ਫਿਰ ਪਾਵਰ ਸਟੀਅਰਿੰਗ ਵੱਲ ਜਾਵਾਂਗੇ,
ਮੰਨ ਲਓ ਕਰੀ ਜਾਂਦੇ ਹਾਂ ਹੌਲੀ ਹੌਲੀ, ਜਿਵੇਂ ਜਿਵੇਂ ਕਰਦੇ ਆ ਉਵੇਂ ਉਵੇਂ ਵੀਡੀਓ ਬਣਾ ਕੇ ਤੁਹਾਨੂੰ ਅਪਡੇਟ ਦੇਈ ਜਾਂਦੇ ਆ। ਬਾਕੀ ਮਿਸਤਰੀ ਸਾਹਿਬ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। 4 ਸਪੀਡ ਗੇਅਰ ਕਰਾਉਣਾ ਹੋਵੇ, turbo, power steering, ਹਰ ਇੱਕ ਕੰਮ ਲਈ ਤੁਸੀਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਵੀਰੇ ਤੋਂ ਟਾਈਮ ਲੈ ਕੇ ਆ ਸਕਦੇ ਹੋ, ਕਿਉਂਕਿ ਹਜੇ ਸਾਡੇ ਪਿੱਛੇ 2-3 ਟਰੈਕਟਰ ਹੋਰ ਵੇਟਿੰਗ 'ਚ ਨੇ।
turbo power steering ਆਲ।
ਤੇ ਤੁਸੀਂ ਮੰਨ ਕੇ ਚੱਲੋ ਵੀ ਫੋਨ ਕਰਕੇ ਨੰਬਰ ਲਵਾ ਕੇ ਹੀ ਆਉਣਾ, ਕਿਉਂ ਮਿਸਤਰੀ ਸਾਹਿਬ?
ਹਾਂਜੀ ਹਾਂ, ਬਾਕੀ ਹੁਣ ਪਤਾ ਹੁਣ ਐਡਰੈਸ ਆਪਣਾ ਦੱਸ ਦਿੰਦੇ
ਹਾਂ, ਤੇ ਬਾਕੀ ਐਡਰੈਸ ਜਿਹੜਾ ਕਾਤਰੋ ਰੋਡ ਸ਼ੇਰਪੁਰ, ਜ਼ਿਮੀਂਦਾਰਾ ਟਰੈਕਟਰ ਵਰਕਸ਼ਾਪ, 7 ਸਟਾਰ ਹੋਟਲ ਦੇ ਸਾਹਮਣੇ, 7 ਸਟਾਰ ਢਾਬੇ ਦੇ ਬਿਲਕੁਲ ਸਾਹਮਣੇ ਆ।
ਜਿਵੇਂ।
ਤੇ ਅੱਜ ਦੀ ਵੀਡੀਓ ਚ ਇੰਨੇ ਸੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਕੱਲ ਨੂੰ ਇੱਕ ਨਵੇਂ ਵਲੌਗ 'ਚ।